अपना नाम बताओ, कहाँ के रहने वाले, क्या बात हुई है?
बात तो कुछ नहीं हो।
अपना नाम बताओ पहले।
फूलो देवी।
हाँ जी, कहाँ के रहने वाले हो?
पटना के।
यहाँ पर कहाँ पर रहते हैं?
इंदिरा कॉलोनी।
हाँ जी, क्या बात हुई यहाँ पर?
ये बच्चे खेल रही थी ना छत पर, तो वो बोली कि आज आप चीज़ी देंगे। हम नीचे थी, ऊपर बच्चे खेल रही थी, तो उसको नीचे उतार के मतलब बोली कि कच्छा खोलो, तो ये नहीं खोली, तो वो नाखून मार दी। खोल रही थी ना तो नाखून मार दी, तो ये रोने लगी। तो हम ऊपर गई तो बोली, "मम्मी, ये नाखून मार दी है।" तब हम अपनी लड़की के लेके नीचे आ गई।
किसने नाखून मारा? कौन था लड़का? शादीशुदा था, कौन?
शादीशुदा है।
हाँ।
कहाँ का
कहाँ का रहने वाला वो?
वो भी पटने के साइड है।
ये यहाँ आप किराए पे रहते थे?
हाँ।
वो भी
कितने साल का है?
वो भी और मुझे पता नहीं है, बच्चे वाला है, कितने साल के है, नहीं।
वो कितने साल का है? हाँ, वो भी यहाँ पर ही रहता है किराए पे?
हाँ, उस गली में रहती है।
वो दूसरी गली में रहता है?
हाँ जी।
अब इस बारे में पुलिस को बोल दिया आपने?
बोल दिया, हाँ।
क्या मांग करते हैं प्रशासन से?
पुलिस तो ले गई पकड़ के उनको।
अच्छा, पकड़ के ले गई।
हाँ।
लड़की कितने साल की थी आपकी?
5 साल की।
पढ़ती थी अभी स्कूल में?
स्कूल पढ़ती है।
कौन सी क्लास में पढ़ती है?
LKG।
Okay.
तो इसके पिताजी क्या काम करते हैं?
कबाड़ी वाला।
हाँ जी।
कबाड़ी का काम करते हैं।
हाँ।
ठीक है।
ਓਕੇ। ਹਾਂਜੀ, ਕੀ ਗੱਲ ਹੋਈ ਹੈ?
ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ, ਪਰ ਬੱਚਾ ਹੈਗਾ 5 ਸਾਲ ਦਾ।
ਹਾਂਜੀ।
ਤੇ ਉਹਨੇ ਫੜ ਕੇ ਉਹਦੀ ਬਾਂਹ ਆਪਣੇ ਅੰਦਰ ਲੈ ਗਿਆ, ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਆ।
ਹਾਂਜੀ।
ਕੁੜੀ ਦਾ ਮਤਲਬ ਬਲੀਡਿੰਗ ਆਈ ਹੈ, ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ। ਪਰ ਅਸੀਂ ਚਾਹੁੰਦੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੀ ਹੈਗੇ ਨੇ, ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ।
ਜਿੰਨੇ ਕੀਤਾ ਉਹ ਕਿੰਨਾ ਵਿਆਹਿਆ ਸੀ ਕਿ ਕੁਆਰਾ?
ਵਿਆਹਿਆ ਹੋਇਆ ਸੀਗਾ।
ਕਿੰਨੀ ਕੁ ਉਮਰ ਹੈਗੀ ਸੀ ਉਹਦੀ?
ਉਮਰ ਤਾਂ ਉਹਦੀ ਹੈਗੀ ਆ ਕੋਈ 25 ਕੁ ਸਾਲ ਹੈਗੀ ਆ।
ਲੋਕਾਂ ਦਾ ਕਹਿਣਾ ਪਹਿਲਾਂ ਵੀ ਉਹ ਬੰਦੇ ਨੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਆ ਤਾਂ ਹੀ ਤੇ ਅਸੀਂ ਕਹਿੰਦੇ ਪਏ ਹਾਂ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਨਾ, ਤੇ ਫਿਰ ਉਹ ਸਮਝ ਜਾਏਗਾ। ਇਹ ਗਲਤ ਗੱਲ ਹੈਗੀ ਹੈ, ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਹੈ। ਹਾਂਜੀ, ਮਹੱਲੇ ਦੇ ਹੀ ਹੈ,
ਉਹ ਆਏ ਮਾਰੇ ਬਾਹਰੋਂ ਆਏ ਆ।
ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਇਤਲਾਹ ਕਰ ਦਿੱਤੀ ਗਈ?
ਫਿਲਹਾਲ ਇੱਥੇ ਹੀ ਰਹਿੰਦੇ ਆ ਉਹ। ਕਰ ਦਿੱਤੀ ਹੋਈ ਹੈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਚਾਹੁੰਦੇ ਕਿ ਉਹਨੂੰ ਸਜ਼ਾ ਮਿਲੇ। ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ? ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ।
ਸਮੇਂ ਨੂੰ ਕੰਜਕਾਂ ਦਾ ਦਿਨ ਚੱਲਣ ਦੇ ਆ, ਨਰਾਤੇ ਚੱਲਣ ਦੇ, ਇਸ ਤਰ੍ਹਾਂ ਦੀ
ਗਲਤ, ਬਹੁਤ ਜ਼ਿਆਦਾ ਗਲਤ ਕੀਤਾ ਉਹਨੇ। ਗਰੀਬ ਬੰਦੇ ਦੀ ਬੱਚਾ ਵਾ, ਬੱਚਾ ਰੋਂਦਾ ਫਿਰਦਾ ਪਿਆ ਵਾ ਜਾ ਕੇ। ਜੇ ਉਹਦੇ ਬੱਚੇ ਨੂੰ ਕੁਛ ਹੋ ਜਾਂਦਾ ਫੇਰ? ਅੱਜ ਉਹਦੇ ਨਾਲ ਹੋਇਆ, ਕੱਲ੍ਹ ਨੂੰ ਕੋਈ ਹੋਰ ਵੀ ਹੈਗੇ ਲਾਗੇ।
ਰਕੇਸ਼, ਇੰਦਰਾ ਕਲੋਨੀ ਚ ਬਾਹਰ ਰੋਡ ਕੁਸ਼ਟ ਆਸ਼ਰਮ, ਗਲੀ ਨੰਬਰ ਮੇਰੀ 6 ਆ ਤੇ ਇਹ 5 ਵਜੇ ਦੀ ਆ।
ਭਾਜੀ, ਕੀ ਗੱਲ ਕੀ ਹੋਈ ਅੱਜ ਤੇ ਸਾਰਾ ਇਲਾਕਾ ਵਾਸੀ ਇਕੱਠੇ ਹੋਏ, ਕੀ ਗੱਲ ਕੀ ਹੋਈ?
ਮੈਂ ਤੇ ਆਪਣੇ ਘਰ ਹੀ, ਜਿਹੜੀ ਕੁੜੀ ਦੇ ਨਾਲ ਇਹ ਮਾੜਾ ਕੰਮ ਹੋਇਆ ਆ, ਉਹਦੀ ਮਾਂ ਨੇ ਰੋਲਾ ਪਾਇਆ ਆ ਤੇ ਫਿਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਆ, ਤੇ ਉਹ ਕਹਿੰਦੇ ਕਿ ਇਸ ਤਰ੍ਹਾਂ। ਬਾਅਦ 'ਚ ਭਈਆ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ, ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ।
ਗਲਤ ਹਰਕਤ ਹੋਈ।
ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ। ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ।
ਪਰ ਲੋਕਾਂ ਦਾ ਕਹਿਣਾ ਇਹਨੇ ਇਸ ਨੌਜਵਾਨ ਨੇ, ਬੰਦੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਗਲਤ ਹਰਕਤਾਂ ਕੀਤੀਆਂ।
ਹਾਂਜੀ, ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਾਰੇ ਸਾਰੇ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਗਿਆ ਬੰਦਾ?
ਅਸੀਂ ਤੇ ਫੜਾਤਾ ਪੁਲਿਸ ਨੂੰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਕਿ ਕੜੀ ਤੋਂ ਕੜੀ ਕਾਰਵਾਈ ਹੋਵੇ। ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ
ਕੀ ਲੱਗਦਾ ਇੱਕ 4 ਸਾਲ ਦੀ ਬੱਚੀ ਮਾਸੂਮ ਹੁੰਦੀ, ਉਹਦੇ ਨਾਲ ਇਸ ਤਰ੍ਹਾਂ ਦੀ ਹਰਕਤ, ਕੀ ਸੋਚ ਹੋਏਗੀ ਉਸ ਬੰਦੇ ਦੇ ਦਿਮਾਗ 'ਚ?
5 ਸਾਲ ਦੀ।
ਇਹ ਤੇ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਆ ਜਿਹੜੇ ਛੇਵੀਂ ਵਾਰ ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ।
ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਹੈਗੇ,
ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ।
ਇਹ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਿਹਾ ਸੀ?
ਇੱਥੇ ਹੋ ਹੀ ਗਿਆ ਉਹਨੂੰ ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ।
ਕਾਹਦਾ ਕੰਮ ਕਰਦਾ ਹੈ?
ਕੰਮ ਇਹੋ ਹੀ ਆ, ਕਬਾੜੀਏ ਕੂੜੀਏ ਦਾ, ਕਾਗਜ਼ ਕੂਗਜ਼ ਚੁਗਣ ਦਾ, ਹੋਰ ਇਹਨਾਂ ਨੇ ਕੀ ਕੰਮ ਕਰਨਾ।
ਸਮਝਦੇ ਨਾ ਨਰਾਤਿਆਂ ਦਾ ਦਿਨ ਚੱਲਣ ਦੇ, ਇਸ ਤਰ੍ਹਾਂ ਦੀ ਘਟਨਾ, ਮੰਦਭਾਗੀ ਘਟਨਾ ਹੋਣੀ ਕਿੰਨੀ ਕੁ।
ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ। ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ, ਗਾੜੀਆਂ ਮਹਾਰਾਜ ਦੀ ਮਹਾਰਾਜ ਜਾਣੇ।
ਤੁਸੀਂ ਇਲਾਕਾ ਵਾਸੀ ਇੱਥੋਂ ਦੇ?
ਹਾਂਜੀ।
ਦੱਸੋ ਆਂਟੀ, ਕੀ ਹੋਇਆ ਕੀ?
ਮੈਂ ਤੇ ਅੰਦਰ ਖਾਣਾ ਬਣਾਉਣ ਲੱਗੀ ਤੇ ਨਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ, ਤੇ ਇਕੱਠੇ ਹੋਏ ਤੇ ਮੈਂ ਕਿਹਾ, "क्या हुआ?" ਕਹਿੰਦੇ, "ਸਰੀਆ ਘੁਸ ਗਿਆ।" ਪਹਿਲਾਂ ਇਹ ਬੋਲੇ।
फिर आगे जाके बेटी कहती कि मेरे साथ ऐसे हो करने लगा था।
ਸਮਝਦੇ ਨੇ 5 ਸਾਲ ਦੀ ਬੱਚੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਬੜੀ ਨਿੰਦਰਯੋਗ ਹੈ।
ਹਾਂਜੀ, ਇਸ ਤਰ੍ਹਾਂ ਦੀ ਗੱਲ ਹੋਣੀ ਨਹੀਂ ਚਾਹੀਦੀ। ਸਭ ਦੇ ਬੱਚੇ ਇੱਥੇ ਖੇਡਦੇ ਆ, ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆ, ਕੰਮਾਂ ਕਾਰਾਂ ਜਾਂਦੇ ਆ।
ਹੋਰ 4-5 ਦਿਨਾਂ ਬਾਅਦ ਕੰਜਕਾਂ ਹੈਗੀਆਂ, ਲੋਕੀ ਪੂਜਦੇ ਨੇ ਤੇ ਇਸ ਤਰ੍ਹਾਂ ਦਾ
ਇਹ ਤੇ ਨਹੀਂ ਹੋਣਾ ਚਾਹੀਦਾ ਇਹ ਕੰਮ, ਇਹੋ ਜਿਹੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਗਿਆ ਉਹਨੂੰ?
ਹਾਂਜੀ, ਫੜਾ ਮੰਗ ਹੈ ਕਿ ਇਹਨੂੰ ਸਜ਼ਾ ਦਿੱਤੀ ਜਾਏ।
ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਜੀ? ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਫਿਰ?
ਉਹ ਤਾਂ ਉਹਨਾਂ ਮਾਪਿਆਂ ਨੂੰ ਪਤਾ ਹੈ ਕਿ ਅਸੀਂ ਤੇ ਕਹਿ ਦਾਂਗੇ ਸਜ਼ਾ ਦਿੱਤੀ, ਹੁਣ ਮਾਪਿਆਂ ਨੂੰ ਪਤਾ ਹੋਏ ਜੋ ਵੀ ਹੈਗਾ।
ਆਹ ਜੋ ਘਰ ਵਸੇ ਨਾ ਉੱਥੇ ਕੀ ਕਰੀਏ ਉਹ।
ਹਾਂਜੀ।
ਜੀ ਸਰ, ਇੱਕ ਜਿਹੜੀ 4 ਸਾਲ ਦੀ ਬੱਚੀ ਦੀ ਕੰਪਲੇਂਟ ਆਈ ਹੈ, ਕੀ ਕੰਪਲੇਂਟ
ਕੀ ਮੈਟਰ ਹੈਗਾ ਸਰ?
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਕਿਰਾਏ ਤੇ ਰਹਿੰਦੇ ਨੇ ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ।
ਠੀਕ ਹੈ।
ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ।
ਠੀਕ ਹੈ।
ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗਾਂਹ ਦੀ ਕਾਰਵਾਈ ਹੋਏਗੀ।
ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ, ਅਜੇ ਕੋਈ ਗੱਲ ਨਹੀਂ।
ਸਰ, ਉਹਨਾਂ ਵੱਲੋਂ ਕੋਈ ਲੜਕੀ ਨਾਲ, 5 ਸਾਲ ਦੀ ਬੱਚੀ ਨਾਲ ਗਲਤ ਹਰਕਤ।
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ
ਠੀਕ ਹੈ।
ਸਰ, ਉਹ ਕਹਿੰਦੇ ਦੀ ਬੜੀ ਗਲਤ ਹਰਕਤਾਂ ਕੀਤੀਆਂ।
ਵੈਰੀਫਾਈ ਕਰਕੇ ਹੀ ਆ ਭਾਜੀ ਫਿਰ ਜੋ ਵੀ ਹੈਗਾ।
अपना नाम बताओ, कहाँ के रहने वाले, क्या बात हुई है?
बात तो कुछ।